ਇਤਿਹਾਸ ਵਿੱਚ ਉਹ ਅੱਠ ਪੋਹ ਦਾ ਦਿਨ ਚੜ੍ਹਿਆ ਕਿ ਪਹਿਲਾ ਹੀ ਭਾਰਤ ਵਰਸ਼ ਦੇ ਕੀ ਦੁਨੀਆ ਦਾ ਜਰਨੈਲ ਹੋਵੇਗਾ ਜਿਸ ਨੇ ਨਾਬਾਲਗ ਬੱਚਿਆਂ ਨੂੰ ਮੈਦਾਨੇ ਜੰਗ ਵਿੱਚ ਥਾਪੜਾ ਦੇ ਕੇ ਮੌਤ ਵਰਨ ਦੇ ਲਈ ਤੋਰਿਆ। ਹੋਰਾਂ ਜਰਨੈਲਾਂ ਦੇ ਬੱਚੇ ਲਖਤੇ ਜਿਗਰ ਜੰਗ ਲੜਦੇ ਰਹੇ ਹੋਣਗੇ, ਸ਼ਹੀਦ ਹੋਏ ਹੋਣਗੇ, ਪਰ ਨਾਬਾਲਗ ਹੋਣ ਇਹ ਨਹੀਂ ਹੋਇਆ। ਦੀਨ ਦੁਨੀਆ ਦੇ ਮਾਲਕ ਜਦੋਂ ਅੱਠ ਪੋਹ ਦੀ ਸਵੇਰ ਚੜ੍ਹੀ ਹੈ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ, ਇੰਨਾ ਖੌਫ ਹੈ ਗੁਰੂ ਗੋਬਿੰਦ ਸਿੰਘ ਦਾ, ਦਸ ਲੱਖ ਦਾ ਜਰਨੈਲ ਹੋਵੇ ਤੇ ਗੁਰੂ ਗੋਬਿੰਦ ਸਿੰਘ ਦੇ ਸਾਵੇਂ ਲੁਕ ਜਾਵੇ, ਛਿਪ ਜਾਵੇ, ਆਪ ਸਮਝ ਲਓ ਵੀ ਗੁਰੂ ਗੋਬਿੰਦ ਵਿੱਚ ਬਾਹੂਬਲ ਕਿਤਨਾ ਹੋਵੇਗਾ, ਉਹਦੀ ਤਾਕਤ ਕੀ ਹੋਵੇਗੀ। ਤੁਸੀਂ ਮੈਂ ਕੀ ਉਹਦਾ ਮੁਕਾਬਲਾ ਕਰ ਸਕਦੇ? ਸਾਨੂੰ ਇਹੀ ਭੁਲੇਖਾ ਮਾਰ ਜਾਂਦਾ ਵੀ ਉਹ ਵੀ ਪੰਜ ਭੂਤਕ ਸਰੀਰ 'ਚ ਆਇਆ ਤੇ ਸਾਡੇ ਵਰਗਾ ਹੋਵੇਗਾ। ਇਹ ਨਾ ਸਮਝ ਲਈ ਵੀ ਪੰਜ ਭੂਤਕ ਸਰੀਰ ਹੀ ਗੁਰੂ ਨਾਨਕ ਗੁਰੂ ਗੋਬਿੰਦ ਦਾ ਤੇ ਸਾਡਾ ਸ਼ਾਇਦ ਸਾਡੇ ਵਰਗਾ ਹੀ ਹੋਵੇਗਾ। ਨਹੀਂ, ਆਪ ਨਾਰਾਇਣ ਕਲਾ ਆਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਖੁਦਾ ਏ ਤੇ ਖੁਦਾ ਦਾ ਮੁਕਾਬਲਾ, ਗੁਰੂ ਗੋਬਿੰਦ ਦਾ ਮੁਕਾਬਲਾ ਕੀੜੇ ਨਹੀਂ ਕਰ ਸਕਦੇ, ਭਾਵੇਂ ਲੱਖਾਂ ਹੋਣ। ਜੇ ਬੰਦਾ ਮੁਕਾਬਲਾ ਕਰ ਸਕਦਾ ਹੁੰਦਾ ਤੇ ਦਸ ਲੱਖ ਦੇ ਘੇਰੇ ਚੋਂ ਗੁਰੂ ਗੋਬਿੰਦ ਸਿੰਘ ਕਦੇ ਨਿਕਲ ਨਹੀਂ ਸੀ ਸਕਦਾ। ਇੱਕ ਗੱਲ ਧਿਆਨ ਨਾਲ ਸੁਣ ਲਈ, ਕਿਆ ਮਨੁੱਖ ਕਹੋ ਕਿਆ ਜ਼ੋਰ, ਬੰਦੇ ਦਾ ਉਹਦੇ ਅੱਗੇ ਜ਼ੋਰ ਨਹੀਂ ਚੱਲ ਸਕਦਾ, ਗਿਣਤੀ ਜਿੰਨੀ ਮਰਜ਼ੀ ਹੋਵੇ। ਸਤਿਗੁਰ ਨੂੰ ਅੱਪੜ ਕੋਈ ਨਾ ਸਕਈ, ਜਿਸ ਵੱਲ ਸਿਰਜਣ ਹਾਰਿਆ ਰੱਬ ਤਾਈਂ, ਗੁਰੂ ਨਾਨਕ ਤਾਈਂ, ਗੁਰੂ ਗੋਬਿੰਦ ਤਾਈਂ ਕੋਈ ਪਹੁੰਚ ਨਹੀਂ ਸਕਦਾ, ਇੰਨੀ ਤਾਕਤ ਨਹੀਂ ਕਿਸੇ ਦੀ।